ਮੈਂ ਕਿਉਂ ਤੇਰੀ ਮਸਜਿਦ ਢਾਵਾਂ, ਤੂੰ ਕਿਉਂ ਢਾਵੇਂ ਮੰਦਰ ਨੂੰ? ਆ ਜਾ ਆਪਾਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਆ ਜਾ ਆਪਾਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਰਮਜ਼ਾਨ ਦਾ ਪਾਕ ਤੇ ਪਵਿੱਤਰ ਮਹੀਨਾ ਜਿਹੜਾ ਚੱਲ ਰਿਹਾ ਤੇ ਵੱਖ-ਵੱਖ ਧਰਮਾਂ ਦੇ, ਮਜ਼ਹਬਾਂ ਦੇ ਲੋਕਾਂ ਦੇ ਵੱਲੋਂ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਲਈ ਰੋਜ਼ਾ ਅਫਤਾਰੀ ਦੀ ਪਾਰਟੀ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ ਹੈ। ਅੱਜ ਪਹੁੰਚੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਨੱਥੂ ਮਾਜਰਾ ਵਿਖੇ, ਜਿੱਥੇ ਨੌਜਵਾਨ ਅਕਾਲ ਸਹਾਇ ਨੌਜਵਾਨ ਸਭਾ ਦੇ ਜਿਹੜੇ ਮੈਂਬਰ ਨੇ ਤੇ ਸਮੂਹ ਪਿੰਡ ਵਾਸੀ, ਉਹਨਾਂ ਦੇ ਸਹਿਯੋਗ ਦੇ ਨਾਲ ਸਿੱਖ ਮੁਸਲਿਮ ਸਾਂਝਾ ਫਰੰਟ ਦੇ ਜੋ ਪ੍ਰਧਾਨ ਸਾਹਿਬ ਨੇ ਨਸੀਰ ਅਖਤਰ ਜੀ, ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਪਿੰਡ ਦੇ ਵਿੱਚ ਤੇ ਰੋਜ਼ੇ ਖੋਲ੍ਹਣ ਲਈ ਉਹਨਾਂ ਨੂੰ ਅਫਤਾਰੀ ਪਾਰਟੀ ਦਾ ਜਿਹੜਾ ਇੱਥੇ ਪ੍ਰਬੰਧ ਕੀਤਾ ਜਾਂਦਾ। ਤੇ ਜਿੱਥੇ ਵੱਖ-ਵੱਖ ਧਰਮਾਂ ਦੇ ਆਗੂ, ਵੱਖ-ਵੱਖ ਮਜ਼ਹਬਾਂ ਦੇ ਆਗੂ ਜਿਹੜਾ ਇੱਕ ਪੰਡਾਲ ਦੇ ਵਿੱਚ ਇਸ ਵੇਲੇ ਬੈਠੇ ਹੋਏ ਨੇ ਤੇ ਦੇਖ ਸਕਦੇ ਹੋ ਕਿ ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਸ ਵੇਲੇ ਸਾਂਝੇ ਧਰਮਾਂ ਦੇ ਲੋਕ ਨੇ, ਉਹ ਇੱਥੇ ਸ਼ਮੂਲੀਅਤ ਕਰ ਰਹੇ ਨੇ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਸਿੱਖ ਮੁਸਲਿਮ ਸਾਂਝਾ ਫਰੰਟ ਦੇ ਪ੍ਰਧਾਨ ਨਸੀਰ ਅਖਤਰ ਜੀ ਤੇ ਹੋਰ ਆਗੂਆਂ ਦੇ ਨਾਲ ਕਿ ਉਹ ਇਸ ਭਾਈਚਾਰਕ ਸਾਂਝ ਨੂੰ ਜੋ ਮਿਸਾਲ ਪੈਦਾ ਹੋ ਰਹੀ ਹੈ, ਕਿਵੇਂ ਵੇਖਦੇ ਨੇ। ਤੇ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ ਤੇ ਆਓ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਇੱਕ ਵੱਖਰਾ ਜਿਹਾ ਸਵਾਬ ਮਿਲ ਰਿਹਾ ਦੇਖ ਕੇ ਜੀ?
ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਸੱਚੇ ਸਭ ਰੱਬ ਲਈ ਹਨ, ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ।
ਜੀ।
दर्द दिल के वास्ते पैदा किया इंसान को।
ਜੀ।
दर्द दिल के वास्ते पैदा किया इंसान को, वरना इबादत के लिए क्या काम ना थे फरिश्ते। ਪੂਜਾ ਪਾਠ ਵਾਸਤੇ ਰੱਬ ਕੋਲ ਫਰਿਸ਼ਤੇ ਬਹੁਤ ਤੇ, ਇਨਸਾਨ ਨੂੰ ਇਸ ਵਾਸਤੇ ਪੈਦਾ ਕੀਤਾ, ਇਹਦੇ ਦਿਲ 'ਚ ਦੂਸਰਿਆਂ ਲਈ ਦਰਦ ਹੈ। ਇਨਸਾਨ ਹੋਣ ਦਾ ਮਤਲਬ ਹੀ ਹੈ।
ਜੀ।
ਇਨਸਾਨ ਦਾ ਜਿਹੜਾ ਹੈ, ਇਹ ਅਰਬੀ ਦੇ ਇੱਕ ਸ਼ਬਦ ਚੋਂ ਨਿਕਲਿਆ, ਉਨਸ ਚੋਂ, ਜਿਹਦਾ ਮਤਲਬ ਹੁੰਦਾ ਮੁਹੱਬਤ, ਪ੍ਰੇਮ, ਪਿਆਰ, ਹਮਦਰਦੀ। ਇਸ ਲਈ ਉਹ ਇਨਸਾਨ ਉਹ ਹੈ ਜਿਹਦੇ ਸੀਨੇ 'ਚ ਇੱਕ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ।
ਜੀ।
ਆਪਣੇ ਲਈ ਤਾਂ ਖਾ ਪੀ ਲੈਣ ਸਭ। ਇਨਸਾਨ ਦੀ ਖਾਸੀਅਤ ਹੈ, ਇਸੇ ਕਰਕੇ ਇਹਨੂੰ ਬੈਸਟ ਕ੍ਰੀਏਸ਼ਨ ਕਿਹਾ ਗਿਆ, ਸਭ ਤੋਂ ਉੱਤਮ ਰਚਨਾ। ਤੇ ਦੂਜਿਆਂ ਲਈ ਇਹਦੇ ਵਿੱਚ ਦੂਜਿਆਂ ਲਈ ਵੀ ਹਮਦਰਦੀ, ਪਿਆਰ, ਮੁਹੱਬਤ ਹੈ। ਤੇ ਅੱਜ ਉਸ ਚੀਜ਼ ਦਾ ਇੱਕ ਪ੍ਰਗਟਾਵਾ ਕੀਤਾ ਗਿਆ ਹੈ। ਸਿੱਖ ਭਰਾਵਾਂ ਵੱਲੋਂ ਬੁਲਾ ਕੇ ਉਰੇ ਰੋਜ਼ਾ ਅਫਤਾਰੀ ਕਰਾਈ ਗਈ ਹੈ। ਖਾਣ ਪੀਣ ਦਾ ਭੁੱਖਾ ਨਹੀਂ ਹੁੰਦਾ, ਲੇਕਿਨ ਅਸਲ ਇੱਕ ਮੁਹੱਬਤ ਵੰਡਣ ਦੀ ਗੱਲ ਹੈਗੀ। ਜਦੋਂ ਅੱਜ ਚੌਹਾਂ ਪਾਸੇ ਨਫ਼ਰਤ ਦੇ ਅੱਗ ਜਲ ਰਹੀ ਹੈ, ਕਿਤੇ ਧਰਮ ਦੇ ਨਾਮ ਤੇ, ਕਿਤੇ ਕੌਮ ਦੇ ਨਾਮ ਤੇ, ਕਿਸੇ ਭਾਸ਼ਾ ਦੇ ਨਾਮ ਤੇ। ਤੇ ਇੱਕ ਉਪਰਾਲਾ ਹੈ ਉਹ ਨਫ਼ਰਤ ਦੀ ਅੱਗ 'ਚ ਪਾਣੀ ਪਾਉਣ ਦਾ, ਠੀਕ ਹੈ ਨਾ, ਕੋਸ਼ਿਸ਼ ਹੈ ਛੋਟੀ ਜਿਹੀ।
ਤੇ ਹੁਣ ਕਿਵੇਂ ਦੇਖਦੇ ਹੋ ਵੀ ਨਫ਼ਰਤ ਦੀ ਅੱਗ ਤੇ ਤੁਸੀਂ ਹੁਣੇ ਕਿਹਾ ਵੀ ਪਾਣੀ ਪਾਉਣ ਦਾ ਇੱਕ ਕੰਮ ਕਰਦੀ ਆ, ਇੱਕ ਪਾਸੇ ਤਾਂ ਨਫ਼ਰਤ ਫੈਲਾਉਣ ਵਾਲੇ ਨੇ ਤੇ ਇੱਕ ਪਾਸੇ ਇਦਾਂ ਦੇ ਸਾਰੇ ਸਰਬ ਸਾਂਝੇ ਕਹਿ ਲਈਏ ਧਰਮਾਂ ਦੇ ਲੋਕ ਨੇ, ਕਿਹੜਾ ਕਿਹਦੇ ਤੇ ਭਾਰੂ ਹੋ ਸਕਦਾ ਜੀ?
ਦੇਖੋ, ਮਨੁੱਖੀ ਇਤਿਹਾਸ ਗਵਾਹ ਹੈ ਕਿ ਹਰ ਧਰਮ 'ਚ ਚੰਗੇ ਮਾੜੇ ਲੋਕ ਹੋਏ ਨੇ। ਜੇ ਹਿੰਦੂ ਭਰਾਵਾਂ ਨੂੰ ਮਾਣ ਆ ਸ਼੍ਰੀ ਰਾਮਚੰਦਰ ਜੀ, ਸ਼੍ਰੀ ਕ੍ਰਿਸ਼ਨ ਤੇ, ਤਾਂ ਰਾਵਣ ਤੇ ਕੰਸ ਵੀ ਹਿੰਦੂਆਂ 'ਚ ਥੇ, ਠੀਕ ਹੈ ਨੀ? ਜੇ ਸਿੱਖ ਭਰਾ ਨੂੰ ਫਖਰ ਹੈ Gurbani ਦੇ ਪੁੰਜ ਸ਼੍ਰੀ ਗੁਰੂ ਅਰਜਨ ਦੇਵ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੇ, ਤੇ ਪ੍ਰਿਥੀ ਚੰਦ ਤੇ ਧੀਰਮਲ ਵੀ ਤੇ ਸਿੱਖਾਂ ਤੇ, ਇਸ ਲਈ ਮੁਸਲਮਾਨਾਂ 'ਚ ਵੀ ਅੱਛੇ ਬੁਰੇ ਹੋਏ ਨੇ। ਤਾਂ ਸਾਡੇ ਕੰਮ ਕਿਸੇ ਦੀ ਬੁਰਾਈ ਚੰਗਾਈ ਨਹੀਂ ਹੁੰਦੀ, ਸਾਡਾ ਆਪਣਾ ਕਿਤੇ ਸਾਡੇ ਕੰਮ ਆਉਂਦਾ ਹੈਗਾ। ਇਹ ਵੀ ਗੱਲ ਇਹ ਹੈ ਵੀ ਉਹਨਾਂ ਨੇ ਮਾੜੇ ਨੇ ਆਪਣਾ ਕੰਮ ਕਰਨਾ ਹੈ, ਚੰਗੇ ਨੇ ਆਪਣਾ ਕਰਨਾ ਹੈ। ਔਰ ਜੇ ਮਾੜੇ ਨਾ ਹੋਣ ਤਾਂ ਚੰਗੇ ਦਾ ਪਤਾ ਨਹੀਂ ਲੱਗਦਾ, ਜੇ ਖੱਟਾ ਨਾ ਹੋਵੇ ਮਿੱਠੇ ਦਾ ਸਵਾਦ ਨਹੀਂ ਆਉਂਦਾ।
ਜੀ ਬਿਲਕੁਲ।
ਇਹ ਰੱਬ ਨੇ ਨਾਲ ਬਣਾਇਆ, ਦਿਨ ਰਾਤ ਹੈ, ਧੁੱਪ ਛਾਂ ਹੈ, ਹੈਨਾ, ਮਿੱਠਾ ਔਰ ਖੱਟਾ ਹੈ। ਇਸ ਲਈ ਅੱਛੇ ਔਰ ਬੁਰੇ ਲੋਕ ਨਾਲ ਨਾਲ ਚੱਲਦੇ ਰਹੇ ਨੇ। ਕੂੜ ਨਿਖੱਟੇ ਨਾਨਕਾ ਓੜਕ ਸੱਚ ਰਹੀ। ਲੇਕਿਨ ਇਹ ਹੈ ਵੀ ਤੁਸੀਂ ਝੂਠ ਨਾਲ, ਬੁਰਿਆਂ ਨਾਲ ਸੱਚ ਨੂੰ ਕੁਝ ਦੇਰ ਬਾਅਦ ਦਬਾ ਸਕਦੇ ਹੋ, ਪਰ ਮਿਟਾ ਨਹੀਂ ਸਕਦੇ, ਕਿਉਂਕਿ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ। ਬੁਰੇ ਲੋਕ ਜੋ ਆਪਣਾ ਕੰਮ ਕਰੀ ਜਾਂਦੇ ਨੇ, ਲੇਕਿਨ ਸੱਚਾਈ ਨੇ ਜਿੱਤ ਹੋਣਾ, ਪਿਆਰ ਦੀ ਜਿੱਤ ਹੋਣੀ ਹੈ।
ਇਸ ਸਾਂਝ ਨੂੰ ਦੇਖਦੇ ਹੋਏ ਆਵਾਮ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਵਾਮ ਨੂੰ ਇਹੀ ਕਹਾਂਗੇ ਵੀ ਅਸੀਂ ਹਰ ਬੰਦਾ ਆਪਣੇ ਆਪਣੇ ਧਰਮ ਦੀਆਂ ਸਿੱਖਿਆਵਾਂ ਨੂੰ ਸਮਝੇ। ਹਿੰਦੂ ਧਰਮ ਉਹ ਵੇਦਾਂ ਨੂੰ ਜਾਣਨ, ਗੀਤਾ ਨੂੰ ਦੇਖਣ, ਤੇ ਸਿੱਖ ਭਰਾ ਨੇ ਉਹ Gurbani ਨੂੰ ਪੜ੍ਹਨ ਔਰ ਖੁਦ ਵਿਚਾਰਨ, ਤੇ ਮੁਸਲਮਾਨ ਕੁਰਾਨ ਨੂੰ ਪੜ੍ਹਨ ਨਾ ਸਮਝਣ ਵੀ ਉਹਨੂੰ, ਉੱਥੋਂ ਉਹਨਾਂ ਨੂੰ ਮੁਹੱਬਤ ਦੀ ਗੱਲ ਮਿਲੂਗੀ, ਇਨਸਾਨੀਅਤ ਦੀ ਗੱਲ ਮਿਲੂਗੀ, ਪਿਆਰ ਦੀ ਗੱਲ ਮਿਲੂਗੀ। ਇਸਲਾਮ 'ਚ ਇੱਕ ਸਿੱਖਿਆ, ਪੈਗੰਬਰ ਸਾਹਿਬ ਨੂੰ ਕਿਸੇ ਨੇ ਪੁੱਛਿਆ ਵੀ ਇਸਲਾਮ ਦਾ ਸਭ ਤੋਂ ਮਜ਼ਬੂਤ ਅਮਲ ਕਿਹੜਾ ਹੈ? ਤਾਂ ਕਿਸੇ ਉਹਨਾਂ ਨੇ ਲੋਕਾਂ ਨੂੰ, ਅੱਲਾਹ ਨਬੀ ਨੇ ਪੁੱਛਿਆ ਲੋਕਾਂ ਨੂੰ, ਤਾਂ ਕਿਸੇ ਨੇ ਕਿਹਾ ਨਮਾਜ਼, ਕਿਸੇ ਨੇ ਕਿਹਾ ਰੋਜ਼ਾ, ਕਿਸੇ ਨੇ ਕਿਹਾ ਹੱਜ। ਤਾਂ ਮੁਹੰਮਦ ਸਾਹਿਬ ਨੇ ਸਾਰਿਆਂ ਦੇ ਜਵਾਬਾਂ ਨੂੰ ਨਕਾਰਦੇ ਹੋਏ ਕਿਹਾ ਕਿ ਇਸਲਾਮ ਦਾ ਸਭ ਤੋਂ ਮਜ਼ਬੂਤ ਅਮਲ ਮੁਹੱਬਤ ਹੈ, ਪਿਆਰ ਹੈ, ਪ੍ਰੇਮ ਹੈ। ਜੇ ਪਿਆਰ ਹੀ ਨਹੀਂ ਫਿਰ ਕਾਹਦਾ ਇਨਸਾਨ ਹੈ, ਕਾਹਦਾ ਧਾਰਮਿਕ ਆ? ਉਹ ਪਹਿਰਾਵੇ ਦਾ, ਨਾਮ ਦਾ, ਜਨਮ ਦਾ ਧਾਰਮਿਕ ਹੈ। ਧਰਮ ਦਾ ਧਾਰਮਿਕ ਤਾਂ ਹੋਊਗਾ ਅਗਰ ਉਹ ਧਰਮ ਦੀਆਂ ਸਿੱਖਿਆਵਾਂ ਤੇ ਚੱਲੂਗਾ, ਔਰ ਧਰਮ ਜਿਹੜਾ ਉਹ ਪਿਆਰ ਸਿਖਾਉਂਦਾ, ਜੋੜਦਾ, ਤੋੜਦਾ ਨਹੀਂ ਹੈਗਾ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਇਹ ਸਨ ਡਾਕਟਰ ਨਸੀਰ ਅਖਤਰ ਜੀ, ਜਿਨ੍ਹਾਂ ਦਾ ਕਹਿਣਾ ਕਿ ਧਰਮ ਜੋੜਦਾ ਹੈ, ਤੋੜਦਾ ਨਹੀਂ। ਤੇ ਖਾਸ ਕਰ ਉਹਨਾਂ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਹੈ ਇਸ ਵੀਡੀਓ ਦੇ ਰਾਹੀਂ ਕਿ ਭਾਈਚਾਰਕ ਸਾਂਝ ਹੈ, ਇਸ ਨੂੰ ਹਮੇਸ਼ਾ ਇਸੇ ਤਰ੍ਹਾਂ ਹੀ ਬਰਕਰਾਰ ਰੱਖਿਆ ਜਾਊਗਾ, ਚਾਹੇ ਸਿੱਖ ਹੋਵੇ, ਚਾਹੇ ਹਿੰਦੂ ਹੋਵੇ ਤੇ ਚਾਹੇ ਮੁਸਲਿਮ ਵੀਰ ਹੋਣ। ਤੇ ਇਸ ਭਾਈਚਾਰਕ ਸਾਂਝ ਨੂੰ ਜੇਕਰ ਕੋਈ ਤੋੜਨ ਦਾ ਵਿਚਾਰ ਕਰੂਗਾ ਤੇ ਉਹ ਕਦੇ ਵੀ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਵੇਗਾ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਜਗਬਾਣੀ ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼ ਸ਼ਰਮਾ।